ਮਿੰਟੂ ਜੀ, ਇੱਕ ਨਿੱਜੀ ਚੈਨਲ ਨੂੰ ਥਾਰ ਵਾਲੀ ਬੀਬੀ ਨੇ ਇੰਟਰਵਿਊ ਦਿੱਤਾ, ਜਿਹਦੇ ਵਿੱਚ ਕਾਫੀ ਚੀਜ਼ਾਂ ਉਹਨੇ ਦੱਸੀਆਂ, ਭਾਈ ਇੰਨੀ ਕੁ ਮੇਰੀ ਤਨਖਾਹ ਹੈ, ਆਹ ਚੀਜ਼ ਮੇਰੀ ਲੋਨ 'ਤੇ, ਮੇਰਾ ਬੁਲਟ ਲੋਨ 'ਤੇ, ਮੇਰੀ ਥਾਰ ਲੋਨ। ਉਹ ਗੱਲਾਂ ਤੇ ਖੈਰ ਸਾਰੀਆਂ ਆਪਾਂ ਕੀਤੀਆਂ ਹੀ ਪਹਿਲਾਂ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਸੀ, ਘੜੀਆਂ ਸੀ ਕਿ ਇਹ ਉਹ ਕਹਿ ਲਓ ਕਿ ਸਵਾਲ ਜਾਂ ਉਹ ਜਵਾਬ ਇੰਨੇ ਕੁ ਮਹਿੰਗੇ ਪੈ ਗਏ ਕਿ ਵਿਜੀਲੈਂਸ ਵਾਲੇ ਨੇ ਫਿਰ ਬੀਬੀ ਨੂੰ ਚੱਕ ਲਿਆ ਤੇ ਚੱਕਿਆ ਵੀ ਇੱਧਰੋਂ ਕਹਿੰਦੇ ਬਾਦਲ ਵਾਲੇ ਪਾਸਿਓਂ ਹੈ ਤੇ ਇੱਕ ਕਲਾਕਾਰ ਬੀਬੀ ਦੇ ਘਰੋਂ ਚੱਕ ਲਿਆ ਉਹਨੂੰ।
ਅੱਛਾ ਜੀ,
ਅਫਸਾਨਾ ਖਾਨ ਦੇ ਘਰੋਂ ਕਹਿ ਰਹੇ ਨੇ।
ਆਹ ਬਾਦਲ ਪਿੰਡ ਦੀ ਸਿੰਗਰ ਤੇ ਉਹ ਹੀ ਆ
ਜੀ ਜੀ, ਅਫਸਾਨਾ ਖਾਨ ਦੇ ਘਰੋਂ।
ਇੱਕ ਉਹਦਾ ਭਰਾ ਜਿਹੜਾ ਸ਼ਾਇਦ ਖੁਦਾ ਬਖਸ਼ ਕੀ ਬੜਾ ਸਿੰਗਰ ਤਾਂ ਉਹ ਘਰਾਣਾ ਹੀ ਆ ਇੱਕ ਤਰ੍ਹਾਂ ਨਾਲ, ਸਾਰੇ ਗਾਉਂਦੇ ਨੇ ਉਹ, ਉਹਨਾਂ ਦੇ ਪੁਰਾਣੇ ਵੀ ਗਾਉਂਦੇ ਨੇ।
ਖੁਦਾ ਬਖਸ਼ ਜੀ, ਘਰਾਣਾ ਹੀ ਹੈ ਬਿਲਕੁਲ। ਹੂੰ ਹੂੰ ਹੂੰ
ਅੱਛਾ, ਉਹਨਾਂ ਦੇ ਘਰੋਂ ਇਹਦੀ ਕੀ ਸਾਂਝ ਸੀ ਵੀ?
ਉਹਨਾਂ ਦੇ ਘਰੋਂ। ਪਤਾ ਨਹੀਂ ਜੀ, ਇਹ ਤੇ ਹੁਣ ਬਸ ਇੰਨਾ ਕੁ ਹੈ ਵੀ ਕੁਝ ਦੋਸਤ ਕਹਿ ਰਹੇ ਨੇ ਵੀ ਸ਼ੌਂਕ ਸੀ ਮਾਡਲਿੰਗ ਮੂਡਲਿੰਗ ਦਾ ਤੇ ਫਿਰ ਦੁਬਾਰਾ ਤਿਆਰੀ ਸੀ ਮਾਡਲਿੰਗ ਕਰਨ ਦੀ, ਹੁਣ ਪਤਾ ਨਹੀਂ ਕਿਹੜੀ ਮਾਡਲਿੰਗ ਹੋਣੀ ਸੀ।
ਅੱਛਾ ਜੀ,
ਤੇ ਮਾਡਲਿੰਗ ਤਾਂ ਇੱਕ ਬੰਦੇ ਮੈਨੂੰ ਲੱਗਦਾ ਹੋਰ ਨਾਲ ਫਸਾ ਦੇਣੇ, ਉਹਨਾਂ ਨੂੰ ਸਵਾਲ ਜ਼ਰੂਰ ਹੋਣੇ ਆ ਕਿਉਂਕਿ ਇਹਨੂੰ ਤਾਂ ਹੋਣੇ ਹੀ ਹੋਣੇ ਆ। ਕਹਿੰਦੇ ਵੀ ਜਿੰਨੀ ਕੁ ਸੀਗੀ ਆਮਦਨ ਹੱਦੋਂ ਵੱਧ।
ਅਫਸਾਨਾ ਖਾਨ ਦਾ ਮਾਮਲਾ ਤੁਹਾਨੂੰ ਪਤਾ ਹੀ ਹੈ ਨਾ ਕਿ ਗੋਲਡੀ ਬਰਾੜ ਨੇ ਵੀ ਅਫਸਾਨਾ ਖਾਨ ਦਾ ਜ਼ਿਕਰ ਕੀਤਾ ਸੀਗਾ ਕਿ ਅਸਲ ਦੇ ਵਿੱਚ ਗੁਰਲਾਲ ਦਾ ਮਰਡਰ ਜਿਹੜਾ ਹੈ ਉਹ ਕਿਤੇ ਨਾ ਕਿਤੇ ਗੱਲ ਹੀ ਅਫਸਾਨਾ ਖਾਨ ਤੋਂ ਸਟਾਰਟ ਹੋਈ ਸੀਗੀ।
ਹੂੰ
ਗਾਣਾ ਕਰਦੇ ਸੀਗੇ ਤੇ ਉੱਥੇ ਕਿਤੇ ਉਹਨੇ ਕੋਈ ਗੱਲ ਕਹੀ ਤੇ ਅਫਸਾਨਾ ਖਾਨ ਨੇ ਸਿੱਧੂ ਮੂਸੇਵਾਲੇ ਕੋਲ ਗੱਲ ਪਹੁੰਚਾਈ। ਇਹ ਅੱਗੇ ਵੀ ਅਫਸਾਨਾ ਖਾਨ ਦਾ ਨਾਮ ਇਸ ਤਰ੍ਹਾਂ ਮਤਲਬ ਕਿ ਕਹਿ ਲਓ ਕਿ ਉਛਲਿਆ ਸੀਗਾ।
ਹੂੰ ਉਛਲਿਆ ਸੀ ਜੀ,
ਤਾਂ ਖੈਰ ਇਹ ਆਪਣੇ ਆਪ ਦੇ ਵਿੱਚ ਹੁਣ ਕਹਿ ਲਓ ਕਿ ਵੱਡੀ ਗੱਲ ਹੈ, ਮੈਨੂੰ ਨਹੀਂ ਸੀ ਪਤਾ। ਅੱਛਾ, ਬਾਦਲੋਂ ਫੜੀ ਆ।
ਬਿਲਕੁਲ। ਆ ਮਿੱਤਰ ਵੀ ਦੱਸ ਰਹੇ ਸੀਗੇ ਤੇ ਖਬਰ ਦੇ ਵਿੱਚ ਵੀ ਮੈਂ ਵੀ ਪੜ੍ਹਿਆ ਵੀ ਸੁਣਿਆ ਵੀ ਬਾਦਲੋਂ ਤੇ ਅਫਸਾਨਾ ਖਾਨ ਦੇ ਘਰੋਂ ਕਹਿੰਦੇ ਫੜੀ ਆ। ਤੇ ਹੁਣ ਵੇਖੋ ਜੀ, ਕਾਫੀ ਸਾਰੇ ਸਵਾਲ ਹੋਣੇ ਆ ਤੇ ਮੈਨੂੰ ਲੱਗਦਾ ਵੀ ਬਹੁਤ ਟਾਈਮ ਦਾ ਇੱਕ ਭੰਬਲ ਭੂਸਾ ਸੀ ਕਿ ਇੰਨਾ ਪੈਸਾ ਕਿੱਥੋਂ ਆ ਰਿਹਾ, ਸ਼ਾਇਦ ਹੁਣ ਕਲੀਅਰ ਹੋ ਜੇ, ਹੁਣ ਵਿਜੀਲੈਂਸ ਵਾਲੇ ਸਾਰਾ ਪੁੱਛ ਲੈਣਗੇ ਵੀ ਇੰਨਾ ਪੈਸਾ ਕਿੱਥੋਂ ਆ ਰਿਹਾ।
ਦੇਖੋ, ਵਿਜੀਲੈਂਸ ਜਿਹੜੀ ਹੁੰਦੀ ਹੈ ਨਾ, ਵਿਜੀਲੈਂਸ ਦਾ ਜੇ ਪੰਜਾਬੀ 'ਚ ਤੁਸੀਂ ਉਲੱਥਾ ਕਰੋਗੇ ਤਾਂ ਉਹਦਾ ਅਰਥ ਪਤਾ ਕੀ ਬਣਦਾ ਹੈ?
ਜੀ।
ਚੌਕਸੀ।
ਹੂੰ
ਮਹਿਲ ਚੌਕਸੀ ਨਹੀਂ, ਇਹ ਚੌਕਸੀ ਡਿਪਾਰਟਮੈਂਟ ਆ, ਚੌਕਸੀ ਰੱਖਦਾ ਜਿਹੜਾ, ਸੁਚੇਤ ਜਾਂ ਚੌਕੰਨਾ ਕਹਿ ਲਓ, ਹਾਂ ਚੌਕਸ ਚੁਕੰਨਾ।
ਇਹ ਚੌਕਸੀ। ਹੂੰ ਜਿਹਨੂੰ ਆਪਾਂ ਜੇ ਕਹਿ ਦਈਏ ਚੌਕਸ ਤੇ ਸੁਚੇਤ ਜਿਵੇਂ ਆਪਾਂ ਕਹਿ ਦਿੰਦੇ ਹਾਂ, ਚੁਕੰਨਾ, ਬਿਲਕੁਲ
ਤੇ ਵਿਜੀਲੈਂਸ ਤੇ ਸਗੋਂ ਹੀ ਜ਼ਿਆਦਾ ਚੁਕੰਨੀ ਹੋ ਗਈ ਹੋਣੀ ਐ ਇਸ ਇੰਟਰਵਿਊ ਤੋਂ ਬਾਅਦ ਵੀ ਇਹ ਤੇ ਸਾਨੂੰ ਹੀ ਸਾਰਾ ਚੈਲੰਜ ਆ ਕਿ ਬਈ ਆ ਵੀ ਇਦਾਂ ਨਹੀਂ ਜੀ, ਆ ਵੀ ਇਦਾਂ ਨਹੀਂ।
ਜੀ। ਹੂੰ
ਵੇਖੋ, ਤੁਸੀਂ ਉਦੋਂ ਸਵਾਲ ਕੀਤਾ ਸੀ ਤੇ ਮੈਂ ਤੁਹਾਨੂੰ ਬੜਾ ਨੱਪਿਆ ਤੁਲਿਆ ਜਵਾਬ ਦਿੱਤਾ ਸੀਗਾ ਕਿ ਕੰਡੀਸ਼ਨਲ ਚੀਜ਼ਾਂ ਹੋਣ ਤਦ ਮਤਲਬ ਤੁਸੀਂ ਇੰਟਰਵਿਊ ਵਗੈਰਾ ਨਹੀਂ ਦੇ ਸਕਦੇ, ਮਤਲਬ ਕਿ ਕੋਰਟ ਰੋਕ ਦੇਵੇ ਤੁਸੀਂ।
ਜੀ ਹੂੰ
ਮੈਂ ਤੁਹਾਨੂੰ ਇੱਕ ਮਿਸਾਲ ਵੀ ਦਿੱਤੀ ਸੀ ਜੱਜ ਵਾਲਾ ਜਿਹੜਾ ਝਗੜਾ ਸੀ NRI ਦਾ।
ਬਿਲਕੁਲ ਬਿਲਕੁਲ।
ਇਸ ਬੀਬੀ ਨੇ ਇੰਟਰਵਿਊ ਦਿੱਤੀ ਤੇ ਮੈਂ ਕਿਹਾ ਸੀਗਾ ਕਿ ਬਈ ਉਹਦਾ ਅਧਿਕਾਰ ਹੈ, ਉਹਦਾ ਅਧਿਕਾਰ ਖੇਤਰ, ਉਹ ਆਪਣੀ ਗੱਲ ਰੱਖੇ।
ਹੂੰ ਜੀ।
ਪਰ ਕਈ ਵਾਰ ਗੱਲ ਜਿਹੜੀ ਹੁੰਦੀ ਹੈ ਨਾ, ਅਧਿਕਾਰ ਤੇ ਤੁਹਾਡੇ ਕੋਲ ਹੁੰਦਾ ਹੀ ਆ, ਟਾਈਮਿੰਗ ਬਹੁਤ ਮਹੱਤਤਾ ਰੱਖਦੀ ਹੈ।
ਹੂੰ ਕਿੱਥੇ ਤੁਸੀਂ ਕਿਹੜੀ ਗੱਲ ਕਹਿ ਰਹੇ ਹੋ, ਕਿੱਥੇ ਵਰਤ ਰਹੇ ਹੋ ਅਧਿਕਾਰ, ਬਿਲਕੁਲ।
ਅਧਿਕਾਰ ਤੁਹਾਡਾ ਹੈ, ਪਰ ਤੁਸੀਂ ਕਿੱਥੇ ਵਰਤ ਰਹੇ ਹੋ, ਕਦੋਂ ਵਰਤ ਰਹੇ ਹੋ, ਇਹ ਬਹੁਤ ਮਾਇਨਾ ਖੇਜ਼ ਹੁੰਦੀ ਹੈ ਚੀਜ਼।
ਹੂੰ ਜੀ। ਹੂੰ
ਹੁਣ ਗੱਲ ਜਿਹੜੀ ਹੈ ਨਾ, ਉਹ ਇਹ ਆ ਕਿ ਸਿੱਧੇ ਤੌਰ ਤੇ ਨਾ ਸਿਰਫ ਬੀਬੀ ਨੇ ਇਹ ਗੱਲ ਕਹੀ ਕਿ ਮੇਰੇ ਤੇ ਨਜਾਇਜ਼ ਪਰਚਾ ਪਾਇਆ ਪੁਲਿਸ ਨੇ, ਪੁਲਿਸ ਡਿਪਾਰਟਮੈਂਟ ਦਾ ਹਿੱਸਾ ਸੀ ਨਾ ਉਸ ਵੇਲੇ ਉਹ, ਬਲਕਿ ਇੱਥੋਂ ਤੱਕ ਦਾਅਵਾ ਕਰ ਦਿੱਤਾ ਕਿ ਜੋ ਇਹ ਕਿਹਾ ਜਾ ਰਿਹਾ ਪ੍ਰਾਪਰਟੀ ਸ਼ਾਪਰਟੀ ਮੇਰੇ ਕੋਲ ਤਾਂ ਕੁਛ ਹੈ ਨਹੀਂ।
ਹੂੰ। ਜੀ।
ਕੁੱਤੇ ਤੋਂ ਲੈ ਕੇ ਉਹਨੇ ਘੜੀ ਤੱਕ ਦੱਸ ਦਿੱਤਾ ਕਿ ਇਹ ਤੇ ਐਵੇਂ ਮਾਰਦੇ ਆ।
ਹੂੰ।
ਬਾਜਵੇ ਹੋਰਾਂ ਦਾ, ਖਹਿਰੇ ਹੋਰਾਂ ਦਾ ਨਾਮ ਲਿਆ ਉਹਨੇ ਵੀ ਲੈ ਜਾਓ ਤਾਂ ਇਹਨਾਂ ਦੇ ਬੱਚੇ 15-15 ਹਜ਼ਾਰ ਚ ਮੇਰੇ ਤੋਂ ਲੈ ਜਾਓ।
ਨਾ ਲਿਆ, ਬਿਲਕੁਲ। ਜੀ ਜੀ। ਹੂੰ।
ਬੀਬੀ ਨੇ ਤੇ ਜਿਸ ਤਰ੍ਹਾਂ ਦੀ ਇੰਟਰਵਿਊ ਦਿੱਤੀ, ਉਹ ਇਦਾਂ ਲੱਗਦਾ ਸੀਗਾ ਕਿ ਉਹ ਸ਼ਾਇਦ ਪੁਲਿਸ ਵਾਲਿਆਂ ਨਾਲ ਜਾਂ ਪੱਤਰਕਾਰਾਂ ਨਾਲ ਕੋਈ ਹਿਸਾਬ ਕਰ ਰਹੀ ਆ। ਜਿਵੇਂ ਕੋਈ ਬੰਦਾ ਨੌਕਰੀ ਤੋਂ ਹਟਦਾ ਹੈ ਤੇ ਉਹਨੇ ਮੇਰਾ ਹਿਸਾਬ ਕਰ, ਉਹਦੇ ਕੋਲ ਹੋਰ ਕੋਈ ਚਾਰਾ ਨਹੀਂ ਹੁੰਦਾ, ਉਹ ਕਹਿੰਦਾ ਮੇਰਾ ਹਿਸਾਬ ਕਰ ਤੇ ਜੋ ਵਾਧਾ ਘਟਦਾ ਇੱਥੇ ਰੱਖ।
ਹੂੰ। ਜੀ, ਬਿਲਕੁਲ। ਹੂੰ, ਪਹਿਲਾਂ ਤੁਹਾਡੀ ਵਾਰੀ ਸੀ, ਹੁਣ ਮੇਰੀ ਵਾਰੀ।
ਉਹ ਬੀਬੀ ਇਦਾਂ ਲੱਗਦਾ ਸੀ ਜਿਵੇਂ ਇੰਟਰਵਿਊ ਨਹੀਂ ਕਰ ਰਹੀ, ਹਿਸਾਬ ਕਰ ਰਹੀ ਹੈ।
ਜੀ।
ਪੱਤਰਕਾਰਾਂ ਦੇ ਨਾਲ ਫੇਰ ਪੰਗਾ ਵੀ ਪਿਆ ਉੱਥੇ ਅਦਾਲਤ ਦੇ ਵਿੱਚ, ਉੱਥੇ ਵੀ ਇਦਾਂ ਹੀ ਬੋਲੀ ਆ ਕੱਬੇ ਸੁਭਾਅ ਨਾਲ।
ਹੂੰ।
ਦੇਖੋ, ਗੱਲ ਇਹ ਹੁੰਦੀ ਆ, ਮੈਂ ਜਿਵੇਂ ਕਿਹਾ ਕਿ ਬੋਲਣ ਦਾ ਅਧਿਕਾਰ ਤੇ ਹੁੰਦਾ ਹੈ,
ਜੀ।
ਪਰ ਤੁਸੀਂ ਕਦੋਂ ਬੋਲਣਾ ਉਹ ਤੁਹਾਡੇ ਤੇ ਨਿਰਭਰ ਕਰਦਾ ਹੈ, ਕਿਉਂਕਿ ਉਹਦੇ ਖਮਿਆਜ਼ੇ, ਉਹਦੇ ਸਿੱਟੇ ਤੁਹਾਨੂੰ ਭੁਗਤਣੇ ਪੈਣਗੇ।
ਹੂੰ।
ਜਿਵੇਂ ਇਹ ਇੰਟਰਵਿਊ ਪ੍ਰਸਾਰਿਤ ਹੋਈ, ਲੋਕ ਤੇ ਦੇਖੋ, ਮੈਂ ਅੱਗੇ ਕਹਿੰਦਾ ਹੁੰਦਾ, ਲੋਕ ਤੇ ਦੇਖਦੇ ਨੇ ਮਸਾਲਾ।
ਹੂੰ।
ਥਾਰ ਵਾਲਾ ਜਿਹੜਾ ਮਸਾਲਾ ਹੈ ਉਹ ਹਾਲੇ ਮੁੱਕਿਆ ਨਹੀਂ ਸੀ।
ਬਿਲਕੁਲ।
ਮੈਂ ਅੱਗੇ ਵੀ ਕਿਹਾ ਸੀ ਇਹ ਪੰਜਾਬ ਦੀ ਬਹੁਤ ਲੰਮੀ ਸਟੋਰੀ ਜਾਣ ਵਾਲੀ ਹੈ।
ਹੂੰ।
ਤਾਂ ਤੁਸੀਂ ਦੇਖ ਲਓ ਕਿ ਕਿੰਨਾ ਲੰਮਾ ਇਹ ਸਾਰਾ ਐਪੀਸੋਡ ਹੋ ਗਿਆ। ਲੋਕਾਂ ਨੇ ਤਾਂ ਮਜ਼ਾ ਲੈਣਾ ਹੈ ਜੀ, ਠੀਕ ਹੈ, ਇੰਟਰਵਿਊ 'ਚ ਵੀ ਮਜ਼ਾ ਲਿਆ, ਹੁਣ ਇਹ ਚੱਕੀ ਗਈ ਆ ਵਿਜੀਲੈਂਸ ਬੰਨਿਓ, ਹੁਣ ਇਹਦੇ 'ਚ ਮਜ਼ਾ ਲੈਣਗੇ।
ਜੀ। ਹੂੰ। ਹੂੰ। ਬਿਲਕੁਲ, ਦੁਨੀਆ ਗਾਹਕ ਤਮਾਸ਼ੇ ਦੀ।
ਦੁਨੀਆ ਗਾਹਕ, ਹਰ ਕੋਈ ਗਾਹਕ ਤਮਾਸ਼ੇ ਦਾ।
ਹੂੰ।
ਸਰ ਇਹੀ ਹੈ ਚੀਜ਼, ਤੁਹਾਨੂੰ ਦੇਖਣਾ ਚਾਹੀਦਾ ਕਿ ਆਪਦਾ ਕੇਸ ਝਗੜੋ, ਆਪਣੇ ਆਪ ਨੂੰ ਬਾਹਰ ਕੱਢੋ, ਕਲੀਨ ਚਿੱਟ ਹਾਸਲ ਕਰੋ ਤੇ ਫਿਰ ਤੁਸੀਂ ਆਪਣੀ ਗੱਲ ਰੱਖੋ।
ਹੂੰ। ਜੀ।
ਹਾਲੇ ਕੇਸ ਤੁਹਾਡਾ ਪੈਂਡਿੰਗ ਹੈ, ਕੇਸ ਤੁਹਾਡਾ ਹਾਲੇ ਚੱਲਣਾ ਹੈ, ਹੁਣ ਸਫਾਈਆਂ ਦਿੱਤੀਆਂ ਕਿਸ ਕਾਰ ਆ।
ਹੂੰ। ਬਿਲਕੁਲ। ਜੀ, ਪਰ ਉਹ ਹੋਰ ਪੰਗਾ ਪੈ ਗਿਆ ਚਲੋ ਉਸ ਨਾਲ।
ਅੱਛਾ, ਇਹੀ ਗੱਲ ਅਸੀਂ ਹੁਣੇ ਥੋੜੀ ਦੇਰ ਪਹਿਲਾਂ ਮੇਰੇ ਇੱਕ ਹੋਰ ਦੋਸਤ ਨੇ, ਪੱਤਰਕਾਰ, ਬਹੁਤ ਵੱਡੇ ਮਾਲਵੇ ਦੇ ਵਿੱਚ ਨਾਮ ਹੈ ਉਹਨਾਂ ਦਾ, ਮੈਂ ਉਹਨਾਂ ਨਾਲ ਵੀ ਗੱਲ ਕਰ ਰਿਹਾ ਸੀ। ਮੈਂ ਕਿਹਾ ਜਗਦੀਸ਼ ਭੋਲਾ ਸਿਆਸਤ ਦਾ ਚੁੱਕਿਆ ਜੇ ਬੋਲਿਆ ਬਾਹਰ ਆ ਕੇ ਤਾਂ ਠੀਕ ਆ, ਉਹ ਤਾਂ ਇੰਟਰਵਿਊ ਦੇ ਦਊਗਾ, ਕਿਉਂਕਿ ਸੱਤਾਧਾਰੀ ਧਿਰ ਨੂੰ ਫਾਇਦਾ ਹੈ ਨਾ ਜਗਦੀਸ਼ ਭੋਲੇ ਦੀ ਇੰਟਰਵਿਊ 'ਚ ਸਰ।
ਜੀ। ਹੂੰ। ਫਾਇਦਾ। ਜੀ।
ਪਰ ਜਗਦੀਸ਼ ਭੋਲਾ ਜੇ ਆਪਣੀ ਕਰੇਗਾ ਤਾਂ ਉਹਨੂੰ ਪਤਾ ਹੈ ਕਿ ਮੈਂ ਹਾਈ ਕੋਰਟ 'ਚੋਂ ਆਇਆ ਜ਼ਮਾਨਤ ਤੇ, ਤੇ ਹਾਈ ਕੋਰਟ 'ਚ ਹੀ ਅਪੀਲਾਂ ਮੇਰੀਆਂ ਪੈਂਡਿੰਗ ਹੈ, ਫਿਰ ਉਹ ਉਸ ਹਿਸਾਬ ਨਾਲ ਚੱਲੇਗਾ।
ਹੂੰ। ਫਿਰ ਬੁਲਾ ਲੈਣਾ ਅਗਲਿਆਂ ਨੇ। ਜੀ।
ਹਾਂ, ਸਿਆਸਤ ਦੀ ਜਿਹੜੀ ਸ਼ੈ ਹੁੰਦੀ ਹੈ ਨਾ, ਇਹ ਬੰਦੇ ਨੂੰ ਬਹੁਤ ਚੁੱਕ ਦਿੰਦੀ ਆ।
ਹੂੰ।
ਦੋਏ ਗੱਲਾਂ ਹੈਗੀਆਂ ਨੇ। ਹੁਣ ਇਹ ਜਗਦੀਸ਼ ਭੋਲੇ ਨੇ ਤੈਅ ਕਰਨਾ ਕਿ ਕੱਲ ਨੂੰ ਪਟਾਕੇ ਪਾਉਣੇ ਆ ਜਾਂ ਆਪਣਾ ਸਮਾਂ ਲਗਾਉਣਾ, ਠੀਕ ਹੈ ਨਾ ਜੀ, ਕਿਉਂਕਿ ਇੱਕ ਨੂੰ ਫਾਇਦਾ ਹੋਏਗਾ, ਦੂਜੇ ਨੂੰ ਨੁਕਸਾਨ ਹੋਏਗਾ, ਇੱਕ ਨਾਲ ਤੁਹਾਡੀ ਨਾਰਾਜ਼ਗੀ, ਇੱਕ ਨਾਲ ਤੁਹਾਡੀ ਕਹਿ ਲਓ ਸਾਂਝ, ਸਾਰਾ ਕੁਝ ਇਦਾਂ ਚੱਲਦਾ ਹੁੰਦਾ ਹੈ ਜੀ।
ਜੀ। ਬਿਲਕੁਲ ਬਿਲਕੁਲ, ਦੋਨੇ ਆਪਸ਼ਨ ਹੈ। ਹੂੰ। ਜੀ ਬਿਲਕੁਲ।
ਇਹ ਕਹਾਣੀ ਇੱਦਾਂ। ਤਾਂ ਬੀਬੀ ਜੀ ਨੇ ਜੋ ਫੈਸਲਾ ਕੀਤਾ ਇੰਟਰਵਿਊ ਦਾ, ਉਹ ਉਹਦਾ ਫੈਸਲਾ ਸੀ।
ਹੂੰ।
ਹੁਣ ਵਿਜੀਲੈਂਸ ਨੇ ਜੋ ਫੈਸਲਾ ਕੀਤਾ ਕਿ ਆ ਜਾਓ, ਹੁਣ ਵਿਜੀਲੈਂਸ ਦੀ ਸਾਖ ਤੇ ਆ ਗਈ ਨਾ ਗੱਲ ਵੀ ਆਹ ਕੁਛ ਹੈ ਜੀ, ਪੱਤਰਕਾਰਾਂ ਦੀ ਸਾਖ ਤੇ ਆ ਗਿਆ।
ਹੂੰ।
ਇਹ ਪੱਤਰਕਾਰ ਤੇ ਵਿਜੀਲੈਂਸ ਕਹਿ ਲਓ ਕਿ ਇਸ ਵੇਲੇ ਨਾ ਗੱਠਜੋੜ 'ਚ ਹੀ ਹੈ ਇੱਕ ਤਰ੍ਹਾਂ ਨਾਲ ਕੰਮ।
ਜੀ ਬਿਲਕੁਲ।
ਸਿੱਧਾ ਮੈਂ ਹਿਸਾਬ ਕਿਤਾਬ ਜਿੰਨਾ ਕੁ ਲਾਇਆ ਕਿ ਭਾਈ ਔਖਾ ਹੋ ਗਿਆ ਕੰਮ, ਕਿ ਪੱਤਰਕਾਰਾਂ ਨਾਲ ਵੀ ਬੀਬੀ ਨੇ ਉੱਥੇ ਕੋਈ ਚੱਜ ਦਾ ਮੇਰੇ ਖਿਆਲ ਦੇ ਨਾਲ ਵਿਵਹਾਰ ਨਹੀਂ ਕੀਤਾ।
ਹੂੰ। ਵਿਗਾੜ ਪਾ ਲਿਆ ਬਿਲਕੁਲ ਠੀਕ। ਜੀ।
ਠੀਕ ਹੈ, ਹੋ ਸਕਦਾ ਕਿਸੇ ਪੱਤਰਕਾਰ 'ਚ ਵੀ ਕੁਛ ਇੱਦਾਂ ਉੱਦਾਂ ਦਾ ਹੋਵੇ, ਪਰ ਗੱਲ ਇਹ ਆ ਕਿ ਤੁਹਾਨੂੰ ਬਚਾ ਕੇ ਚੱਲਣਾ ਚਾਹੀਦਾ, ਕਿਉਂਕਿ ਇਸ ਵੇਲੇ ਨਾਮਜ਼ਦ ਮੁਲਜ਼ਮ ਤੁਸੀਂ ਹੋ, ਨਾ ਕਿ ਪੱਤਰਕਾਰ ਜਾਂ ਵਿਜੀਲੈਂਸ ਵਾਲੇ।
ਹੂੰ। ਹੂੰ। ਵਿਜੀਲੈਂਸ ਵਾਲੇ ਆ ਬਿਲਕੁਲ।
ਤੁਸੀਂ ਹੋ, ਤੁਸੀਂ ਖੁਦ ਨੂੰ ਸਾਬਤ ਕਰਨਾ ਹੈ ਸਾਹਿਬ।
ਹੂੰ।
ਕੋਰਟ 'ਚ ਕੀ ਹੁੰਦਾ ਹੈ? ਦੌੜ ਹੈ ਕਿ ਤੁਸੀਂ ਖੁਦ ਨੂੰ ਸਾਬਤ ਕਰਨਾ, ਇਹਦੀ ਦੌੜ ਦੌੜਦੇ ਹੋ ਤੁਸੀਂ।
ਹੂੰ। ਹੂੰ। ਜੀ।
ਜਦ ਤੁਸੀਂ ਸਾਬਤ ਕਰਕੇ ਆ ਕੇ ਫਿਰ ਦੁਨੀਆ ਨੂੰ ਦੱਸੋ ਕਿ ਤੁਹਾਡੇ ਨਾਲ ਕੀ ਹੋਇਆ।
ਹੂੰ।
ਹਾਲੇ ਵਿੱਚ ਉਹ ਮਾਮਲਾ ਲਮਕਦਾ ਸੀਗਾ, ਇਹਨੂੰ ਪਤਾ ਨਹੀਂ ਕਿਸਨੇ ਸਲਾਹ ਦਿੱਤੀ ਆ ਇੰਟਰਵਿਊ ਦੀ, ਜਾਂ ਚਲੋ ਇੰਟਰਵਿਊ ਦਿੱਤੀ। ਹੁਣ ਮੈਂ ਉਹ ਕਹਿੰਦਾ ਕਿ ਵਾਰ-ਵਾਰ ਉਹਦਾ ਅਧਿਕਾਰ ਖੇਤਰ ਹੈ, ਪਰ ਤੁਸੀਂ ਸੋਚ ਕੇ ਦੇਖੋ ਨਾ ਕਿ ਜਿਹੜੀਆਂ ਗੱਲਾਂ ਬੀਬੀ ਜੀ ਕਹਿ ਰਹੀ ਸੀ ਕਿ ਇੱਦਾਂ ਹੈ ਜੀ, ਉੱਦਾਂ ਹੈ, ਹੁਣ ਵਿਜੀਲੈਂਸ ਜਿਹੜੀ ਹੈ ਉਹਦੇ ਤੇ ਜਾਂ ਸਰਕਾਰ ਤੇ ਸਵਾਲ ਨਾ ਖੜਾ ਹੋਏਗਾ ਕਿ ਬਈ ਤੁਸੀਂ ਐਵੇਂ ਹੀ ਮਤਲਬ ਕਿ ਕਰੀ ਜਾਂਦੇ ਆ ਇੱਦਾਂ, ਆਹ ਹੋਇਆ ਜੀ, ਪ੍ਰਾਪਰਟੀ ਹੈ ਜੀ, ਫਲਾਂ ਢਮਕਾ, ਹੁਣ ਕਰੋ ਸਾਬਤ।
ਜੀ। ਹੂੰ। ਜ਼ਮਾਨਤ ਦੇਤੀ ਇੰਨਾ ਜ਼ਿਆਦਾ। ਹੂੰ।
ਤਾਂ ਸਰ ਜਿੰਨੀ ਕੁ ਹੁਣ ਤੁਹਾਨੂੰ ਬ੍ਰੇਕਿੰਗ ਨਿਊਜ਼ ਵੀ ਦੇ ਦੇਣਾ, ਇਹਦੇ ਨਾਲ ਜਿਹੜਾ ਉਹ ਵਿਜੀਲੈਂਸ ਵਾਲਿਆਂ ਨੇ ਸਾਰਾ ਕੁਝ, ਸਾਰੀ ਮੈਜਰਮੈਂਟ ਹੈ, ਮੈਜਰ ਕੀਤੇ ਤੋਂ ਬਗੈਰ ਸਰ ਤੁਹਾਨੂੰ ਪਤਾ ਹੀ ਹੈ ਨਾ ਕੁਛ ਨਹੀਂ ਹੁੰਦਾ।
ਜੀ। ਹੂੰ। ਹੂੰ। ਜੀ। ਹੂੰ।
ਸੋ ਉਹਨਾਂ ਦੀ ਮੈਜਰਮੈਂਟ ਆ ਗਈ ਆ ਤੇ ਇਹਦੀ ਪ੍ਰਾਪਰਟੀ ਹੁਣ ਅਟੈਚ ਹੋ ਜਾਣੀ ਆ, ਫਰੀਜ਼ ਹੋ ਜਾਣੀ ਆ।
ਕਿਆ ਬਾਤ। ਹੂੰ।
ਇਹ ਕਹਿੰਦੀ ਆ ਕਿ ਮੇਰੇ ਕੋਲ ਘੜੀ ਹੈ ਨਹੀਂ ਕੋਈ, ਪਰ ਉਹ ਤੇ ਮੁੱਲ ਪਾਈ ਬੈਠੇ ਆ ਰੋਲੈਕਸ ਦਾ
ਅੱਛਾ, ਮੁੱਲ ਕੱਢ ਲਿਆ ਉਹਨਾਂ ਨੇ, ਘੜੀਆਂ ਸਾਰੀ ਚੀਜ਼ਾਂ ਦਾ ਕੱਢ ਲਿਆ ਉਹਨਾਂ ਤੇ।
ਜੀ। ਕੈਲਕੂਲੇਸ਼ਨ ਹੈ ਸਰ।
ਹੂੰ।
ਮੈਂ ਤੁਹਾਨੂੰ ਕੀ ਕਹਿ ਰਿਹਾ ਕਿ ਵਿਜੀਲੈਂਸ ਦਾ ਕੰਮ ਕੀ ਹੈ ਸਰ? ਉਹ ਚੌਕਸੀ ਡਿਪਾਰਟਮੈਂਟ ਹੈ।
ਹੂੰ। ਜੀ, ਉਹਨਾਂ ਨੇ ਮੰਨਣਾ ਨਹੀਂ ਵੀ ਕਿਹੜੀ ਤੁਸੀਂ ਕੀ ਕਹਿ ਰਹੇ ਹੋ, ਕਿੰਨੇ ਦੀ ਹੈ, ਕਿੱਥੋਂ ਦੀ ਆਈ ਹੈ।
ਉਹਨਾਂ ਨੇ ਜਦੋਂ ਆਪਦੀ ਆਈ ਤੇ ਆ ਗਏ, ਤੁਹਾਡੇ ਘਰ ਫੀਤਾ ਮਾਰ ਕੇ ਉਹਨਾਂ ਨੇ ਲੋਕ ਟਾਈਲਾਂ ਵੀ ਗਿਣ ਲੈਣੀਆਂ ਨੇ ਕਿ ਕਿੰਨੀਆਂ ਲੱਗੀਆਂ, ਕਿੰਨੇ ਘੇਰੇ 'ਚ ਹੈ, ਕਿੰਨੀ ਲਾਗਤ ਹੈ।
ਜੀ। ਹੂੰ।
ਤੁਹਾਡਾ ਟੈਲੀਫੋਨ ਜਿਹੜਾ ਮੋਬਾਈਲ ਹੈ ਘਸਿਆ, ਉਹਨਾਂ ਨੇ ਮੁੱਲ ਪਾ ਦੇਣਾ। ਆਈਫੋਨ ਇਸ ਵੇਲੇ 45,000 ਦਾ ਹੈ, ਪੁਰਾਣਾ ਵੀ ਉਹਨਾਂ ਨੇ ਕੈਲਕੂਲੇਟ ਕਰ ਦੇਣਾ ਕਿ ਬੀਬੀ ਜੀ ਜਿਹੜੀ ਤੁਹਾਡੀ ਕੋਠੀ ਉਹ 99 ਲੱਖ ਦੀ ਆ, ਫਲਾਣੀ ਥਾਂ ਤੇ ਹਾਂਜੀ ਫਲਾਣੀ ਥਾਂ ਤੇ ਪਲਾਟ ਪਿਆ ਤੁਹਾਡਾ 19 ਲੱਖ ਦਾ
ਕਿਆ ਬਾਤ ਹੈ। ਹੂੰ। ਕਿਆ ਬਾਤ, ਤੁਸੀਂ ਤੇ ਪੁੱਛਾਂ ਕੱਢਣ ਵਾਲੀਆਂ ਗੱਲਾਂ ਹੋ ਜਾਂਦੀਆਂ ਤੇ। ਹੂੰ।
ਸਰ। ਉਹਨਾਂ ਕੋਲ ਹਾਂਜੀ ਤਾਂ ਆ ਜਾਏਗੀ ਸਰ, ਆ ਜਾਏਗੀ।
ਆ ਗਈ ਰਿਪੋਰਟ ਫਿਰ ਹੈ? ਆ ਗਈ ਰਿਪੋਰਟ।
ਬੁਲਟ ਮੋਟਰਸਾਈਕਲ, ਥਾਰ, ਸਾਰਾ ਕੁਝ ਆ ਜਾਏਗਾ। ਉਹਨਾਂ ਨੇ ਸਾਰੀ ਕੈਲਕੂਲੇਸ਼ਨ ਕਰ ਲੈਣੀ ਕਿ ਥਾਰ ਵੀ 14-15 ਲੱਖ ਦੀ ਤਾਂ ਹੋਏਗੀ।
ਜੀ। ਹੂੰ।
ਤਾਂ ਫਿਰ ਉਹੀ ਗੱਲ ਹੈ ਨਾ ਕਿ ਆ ਬੈਲ ਮੁਝੇ ਮਾਰ, ਤਾਂ ਇਸ ਕਰਕੇ ਸ਼ਾਇਦ ਕੋਈ ਬਚਾਅ ਹੋ ਜਾਂਦਾ, ਪਰ ਬੀਬੀ ਨੇ ਉਹ ਕਹਿ ਲਓ ਕਿ ਭਾਈ ਇੰਟਰਵਿਊ ਕਰਕੇ ਤੇ ਸ਼ਾਇਦ ਭਾਈ ਚੱਕਤਾ ਕੰਮ, ਤੇ ਉਹਦੇ 'ਚ ਫਿਰ ਵਿਜੀਲੈਂਸ ਵਾਲੇ ਜਿਹੜੇ ਸਰਕਾਰ ਨੂੰ ਸਿੱਧੇ ਤੌਰ ਤੇ ਜਿਸ ਤਰ੍ਹਾਂ ਬੀਬੀ ਨੇ ਆੜੇ ਹੱਥੀ ਲਿਆ, ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਉਹਨਾਂ ਨੇ ਕਿਹਾ ਹੋਣਾ ਵੀ ਅੱਗੇ ਤਾਂ ਕੁਝ ਸਮਾਂ ਪਾਉਣਾ ਸੀਗਾ।
ਹੂੰ। ਜੀ।
ਹੁਣ ਕੈਲਕੂਲੇਸ਼ਨ ਤਾਂ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਹੈਗੀ ਆ 31-32 ਲੱਖ ਦਾ ਫਰਕ ਹੈ ਵੀ ਖਰਚ ਜਿਹੜਾ ਹੈ ਉਹ ਸ਼ਾਇਦ 1.38 ਦਾ, ਕਮਾਈ ਜਿਹੜੀ ਹੈ ਉਹ ਸ਼ਾਇਦ ਹੈਗੀ ਆ 1.8 ਉੱਠਦੀ ਹੈ, ਕੋਈ ਕੁਛ ਇਸ ਤਰ੍ਹਾਂ ਦਾ ਹਿਸਾਬ ਕਿਤਾਬ ਹੈ।
ਹੂੰ। ਜੀ। ਹੂੰ।
31-32 ਲੱਖ ਦਾ ਕੋਈ ਫਰਕ ਹੈ ਦੱਸਦੇ, ਇਹ ਸ਼ੁਰੂਆਤੀ ਰਿਪੋਰਟਾਂ ਨੇ।
ਹੂੰ।
ਤਾਂ 31-32 ਲੱਖ ਇੱਕ ਸਪੈਨ ਦੀ ਜਿਹੜੀ ਜੌਬ ਹੈ ਉਹਦੇ ਵਿੱਚ 31-32 ਲੱਖ ਦਾ ਫਰਕ ਆ ਗਿਆ, ਤੁਸੀਂ ਕਿੱਥੋਂ ਪੂਰਾ ਕਰੋਗੇ?
ਬਹੁਤ ਔਖਾ ਬਣਦਾ ਹੈ, ਬਿਲਕੁਲ। ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ।
ਮਤਲਬ ਕਿ ਇੱਕ ਸਿਪਾਹੀ ਹੈ ਸਰ, ਕਾਂਸਟੇਬਲ ਆ, ਉਹਦੇ ਖਰਚ ਦੇ ਵਿੱਚ 10-20 ਲੱਖ ਦਾ ਵੀ ਫਰਕ ਨਿਕਲਿਆ, ਉਹ ਕਿਵੇਂ ਪੂਰਿਆ ਕਰੇਗਾ?
ਹੂੰ। ਹੂੰ।
ਕਿਵੇਂ? ਆਹੀ ਤੇ ਪੰਗਾ ਸਰ ਇੱਥੇ।
ਜੀ।
ਵੈਸੇ ਤੇ ਜੇ ਤੁਸੀਂ ਲੱਗੋਗੇ ਇਦਾਂ ਕਰਨ ਤਾਂ ਬਹੁਤ ਸਾਰੇ ਮਿਲ ਜਾਣਗੇ ਤੁਹਾਨੂੰ ਇਦਾਂ ਦੇ ਅਫਸਰ ਵੀ ਮਿਲ ਜਾਣਗੇ, ਕਰਮਚਾਰੀ ਵੀ ਮਿਲ ਜਾਣਗੇ, ਪਰ ਗੱਲ ਇਹ ਆ ਕਿ ਬਈ ਹੁਣ ਜਿਹੜਾ ਫਸ ਗਿਆ ਸੋ ਫਸ ਗਿਆ।
ਹੂੰ। ਮਿਲ ਜਾਣਗੇ, ਬਿਲਕੁਲ। ਹੂੰ।
ਉਹ ਦੇਖਦੇ ਆ ਬਈ ਕੀ ਬਣਦਾ। ਬੀਬੀ ਨੇ ਇੰਟਰਵਿਊ ਦਿੱਤੀ ਬਰੋਬਰ, ਉਹ ਦੂਜੀ ਬੀਬੀ ਵੀ ਆ ਗਿਆ। ਅੱਛਾ, ਇੰਟਰਵਿਊ ਦੇ ਵਿੱਚ ਵੀ ਕੁਝ ਚੀਜ਼ਾਂ ਬੀਬੀ ਨੇ ਇਹੋ ਜਿਹੀਆਂ ਕਹੀਆਂ ਨੇ ਜਿਹੜੀਆਂ ਉਹਨੂੰ ਫਸਾ ਗਈਆਂ।
ਹੂੰ।
ਮਸਲਨ ਇੱਕ ਮੈਂ ਛੋਟੀ ਜਿਹੀ ਮਿਸਾਲ ਦੇਣਾ ਤੁਹਾਨੂੰ।
ਜੀ।
ਉਹ ਜਿਹੜਾ ਸੋਨੂ ਹੈ ਉਹਦੇ ਬਾਰੇ ਕਹਿੰਦੀ ਹੈ ਕਿ ਉਹ ਜਸਟ ਉਹਦੇ ਨਾਲ ਮੇਰਾ ਗੱਡੀ ਦਾ ਲੈਣ ਦੇਣ ਸੀ,
ਹੂੰ।
ਪਰ ਨਾਲ ਹੀ ਉਹਨੂੰ ਸੋਨੂ ਨੂੰ ਕਹਿੰਦੀ ਕਿ ਜਦੋਂ ਮੂਸੇ ਵਾਲੇ ਦੇ ਘਰ ਉਹ ਜੌਬ ਤੇ ਸੀਗੀ, ਉਹ ਡਿਊਟੀ ਤੇ ਸੀ, ਤੇ ਉੱਥੇ ਉਹ ਅਨਸੇਫ ਮਹਿਸੂਸ ਕਰ ਰਹੀ ਸੀ ਕਿਸੇ ਮਾਮਲੇ 'ਚ, ਤਾਂ ਉਹਨੇ ਸੋਨੂ ਨੂੰ ਬੁਲਾਇਆ।
ਜੀ। ਹੂੰ।
ਮੈਨੂੰ ਦੱਸੋ, ਤੁਸੀਂ ਕਿਸੇ ਨੂੰ ਮੋਟਰਸਾਈਕਲ ਵੇਚਤਾ ਜਾਂ ਲੈ ਲਿਆ, ਕੱਲ ਨੂੰ ਕੋਈ ਭੀੜ ਪਊਗੀ, ਤੁਸੀਂ ਇੱਕ ਜਸਟ ਮਤਲਬ ਕਿ ਚੀਜ਼ ਵੇਚੀ ਖਰੀਦੀ ਹੈ, ਭੀੜ ਪਈ ਹੈ, ਤੁਸੀਂ ਆਪਣੇ ਭਰਾ ਨੂੰ ਬੁਲਾਓਗੇ, ਚਾਚੇ ਤਾਏ ਨੂੰ ਬੁਲਾਓਗੇ, ਮਾਸੜ ਫੁੱਫੜ ਨੂੰ ਬੁਲਾਓਗੇ, ਯਾਰ ਦੋਸਤ ਨੂੰ ਬੁਲਾਓਗੇ ਕਿ ਜਿਹਦੇ ਨਾਲ ਤੁਹਾਡਾ ਉਹ ਹੋਇਆ ਇੱਕ ਵਾਰੀ ਮਤਲਬ ਕਿ ਹਿਸਾਬ ਕਿਤਾਬ ਕਿ ਪੈਸੇ ਦੇ ਕੇ ਅਗਲਾ ਚੀਜ਼ ਲੈ ਗਿਆ ਜਾਂ ਦੇ ਗਿਆ, ਕਿ ਤੁਸੀਂ ਉਹਨੂੰ ਬੁਲਾਓਗੇ?
ਜੀ। ਹਾਂ, ਲੈਣ ਦੇਣ ਕੀਤਾ ਬਸ। ਹੂੰ। ਜੀ। ਹਾਂ, ਬਿਲਕੁਲ। ਹੂੰ। ਹਿਫਾਜ਼ਤ ਵਾਸਤੇ ਉਹਨੂੰ ਬੁਲਾਉਂਗੇ।
ਵੀ ਇਸ ਤਰ੍ਹਾਂ ਦੇ ਸਵਾਲ ਬੀਬੀ ਨੇ ਆਪ ਹੀ ਆਪਣੇ ਤੇ ਖੜੇ ਕਰ ਲਏ।
ਜੀ।
ਠੀਕ ਹੈ ਨਾ ਜੀ? ਸੋ ਇਸ ਕਰਕੇ ਹੁਣ ਇਹ ਦੇਖਣਾ ਹੋਏਗਾ ਅੱਗੇ ਕਿਸ ਤਰ੍ਹਾਂ ਮਾਮਲਾ ਬਣਦਾ, ਪਰ ਇਹਦੀ ਪ੍ਰਾਪਰਟੀ ਉਹ ਅਟੈਚ ਕਰਨਗੇ, ਕਿਉਂਕਿ ਇਹਦੇ ਵਾਸਤੇ ਨਾ ਇੱਕ ਪਰਮਿਸ਼ਨ ਹੁੰਦੀ ਹੈ ਜਿਹੜੀ ਦਿੱਲੀੋਂ ਲਈ ਜਾਂਦੀ ਆ।
ਜੀ। ਹੂੰ।
ਵੈਸੇ ਤੇ ਇਹਦੇ 'ਚ ਕੀ ਹੁੰਦਾ ਕਿ ਪ੍ਰਾਪਰਟੀ 'ਚ ਰਹਿ ਸਕਦੀ ਹੈ, ਕੋਈ ਵੱਡੀ ਗੱਲ ਨਹੀਂ ਜਦੋਂ ਤੱਕ ਕੁਰਕ ਕਰਕ ਨਹੀਂ ਕਰਦੇ ਹੁੰਦੇ, ਕਿਉਂਕਿ ਹਾਲੇ ਟ੍ਰਾਇਲ ਚੱਲਣਾ।
ਜੀ।
ਪਰ ਜੇ ਮੰਨ ਲਓ ਅਟੈਚ ਹੋ ਜਾਂਦੀ ਹੈ ਤੁਹਾਡੀ ਪ੍ਰਾਪਰਟੀ ਜਾਂ ਫਰੀਜ਼ ਹੋ ਜਾਂਦੀ ਹੈ, ਤਾਂ ਉਹਦਾ ਮਤਲਬ ਇਹ ਆ ਕਿ ਤੁਸੀਂ ਬਈ ਉਹਨੂੰ ਗਾਂਹ ਸੇਲ ਪਰਚੇਸ ਨਹੀਂ ਕਰ ਸਕਦੇ।
ਹੂੰ।
ਬਹੁਤ ਔਖਾ ਹੋ ਜਾਂਦਾ ਕੰਮ, ਨੋਟਸ ਜਿਹਾ ਵੀ ਲਾ ਜਾਂਦੇ ਹੁੰਦੇ ਆ।
ਜੀ। ਲਾ।